ਅੱਜ ਦੀ ਕਹਾਣੀ ਨਾ ਇੱਕ Mr. ਪੜ੍ਹੇ ਲਿਖੇ ਦੀ ਆ। Mr. ਪੜ੍ਹੇ ਲਿਖੇ ਨੂੰ ਬਹੁਤ ਨੌਲੇਜ ਸੀ ਅਤੇ ਉਹ ਜਿਹੜੇ ਸ਼ਹਿਰ 'ਚ ਰਹਿੰਦਾ ਸੀ, ਉਸੇ ਸ਼ਹਿਰ 'ਚ ਇੱਕ Mr. ਸਿਆਣਾ ਵੀ ਰਹਿੰਦਾ ਸੀ, ਜਿਹਨੂੰ ਜ਼ਿੰਦਗੀ ਦਾ ਬਹੁਤ ਤਜਰਬਾ ਸੀ। ਪਰ Mr. ਪੜ੍ਹਿਆ ਲਿਖਿਆ ਹਮੇਸ਼ਾ ਸੋਚਦਾ ਸੀ ਕਿ ਮੈਨੂੰ ਬਹੁਤ ਨੌਲੇਜ ਹੈ। ਇੱਕ ਵਾਰ ਉਹਨੂੰ ਅਸਾਈਨਮੈਂਟ ਮਿਲੀ, ਕਿਸੇ ਦੂਰ ਦੁਰਾਡੇ ਪਿੰਡ ਵਿੱਚ ਭੇਜਿਆ ਗਿਆ। ਉੱਥੋਂ ਦੇ ਲੋਕਾਂ ਨੂੰ ਕਿਸੇ ਵਿਸ਼ੇ ਦੇ ਉੱਤੇ ਜਾਗਰੂਕ ਕਰਨਾ ਸੀ, ਤਾਂ Mr. ਪੜ੍ਹੇ ਲਿਖੇ ਨੂੰ ਚੁਣਿਆ ਗਿਆ। Mr. ਪੜ੍ਹੇ ਲਿਖੇ ਨੂੰ ਆਪਣੇ ਆਪ 'ਤੇ ਬਹੁਤ ਮਾਣ, ਅਤੇ ਫਿਰ Mr. ਸਿਆਣੇ ਨੂੰ ਦੱਸਣ ਜਾ ਪਹੁੰਚਿਆ ਕਿ ਮੈਂ ਕਿੱਥੇ ਚੱਲਿਆ। ਜਾਂਦਾ ਅਤੇ ਉਹਨੂੰ ਦੱਸਦਾ ਕਿ ਮੈਂ ਇੱਕ ਪਿੰਡ 'ਚ ਚੱਲਿਆ, ਉੱਥੇ ਲੋਕਾਂ ਨੂੰ ਜਾਗਰੂਕ ਕਰਨ ਲਈ ਮੇਰੀ ਜ਼ਰੂਰਤ ਪਈ ਹੈ, ਮੈਂ ਚੱਲਿਆ ਉਹਨਾਂ ਨੂੰ ਸੰਬੋਧਨ ਕਰਨ ਲਈ। Mr. ਸਿਆਣਾ ਕਹਿੰਦਾ ਵੀ ਬਿਲਕੁਲ ਸਹੀ ਗੱਲ ਆ, ਅਤੇ ਜਿਹੜੇ ਪਿੰਡ ਚੱਲਿਆ, ਪਿੰਡ ਤਾਂ ਕਾਫੀ ਦੂਰ ਆ, ਚੱਲਿਆ ਕਿਵੇਂ ਆ? ਕਹਿ ਰਿਹਾ ਮੈਂ ਪਹਿਲਾਂ ਬੱਸ 'ਤੇ ਜਾਊਂਗਾ, ਫਿਰ 15 ਮਿੰਟਾਂ ਦੀ ਵੋਕ ਹੈਗੀ ਆ, ਤੁਰ ਕੇ ਜਾਣਾ ਖੇਤਾਂ ਦੇ ਵਿੱਚ ਦੀ ਹੋ ਕੇ, ਫਿਰ ਮੈਂ ਜਦੋਂ ਪਿੰਡ ਪਹੁੰਚੂੰਗਾ ਉੱਥੇ ਕੋਈ ਅੱਗੇ ਮੈਨੂੰ ਕੋਈ ਲੈਣ ਆਏਗਾ ਜਿਹੜਾ ਮੈਨੂੰ ਆਪਣੇ ਰੈਸਟ ਘਰ ਤੱਕ ਲੈ ਜਾਏਗਾ। Mr. ਸਿਆਣਾ ਕਹਿੰਦਾ ਵੀ ਜਿਹੜੇ ਖੇਤਾਂ ਵਿੱਚੋਂ ਤੁਰ ਕੇ ਜਾਣਾ, ਵੀ ਮੈਂ ਸੁਣਿਆ ਉੱਥੇ ਭੇਡਾਂ ਦੇ ਇੱਜੜ ਹੁੰਦੇ ਆ ਅਤੇ ਭੇਡਾਂ ਦੇ ਇੱਜੜਾਂ ਨੂੰ ਰਾਖੀ ਰੱਖਣ ਲਈ ਕੁੱਤੇ ਬਿਠਾਏ ਹੁੰਦੇ ਆ ਬਹੁਤ ਸਾਰੇ, ਜੇ ਤੈਨੂੰ ਉਹਨਾਂ ਨੇ ਕੋਈ ਨੁਕਸਾਨ ਕਰਤਾ ਫੇਰ? Mr. ਐਜੂਕੇਟਡ ਉਹਨੂੰ ਕਹਿੰਦਾ, ਇਹਦਾ ਮਤਲਬ ਮੈਂ ਨਾਲ ਕੋਈ ਪੱਥਰ ਪੁੱਥਰ ਲੈ ਕੇ ਜਾਵਾਂ? ਉਹ ਕਹਿੰਦਾ ਵੀ ਪੱਥਰ ਨਹੀਂ ਕੁੱਤਿਆਂ ਨੂੰ ਡਰਾ ਸਕਦਾ, ਤੂੰ ਇੱਕ ਦੇ ਮਾਰੇਂਗਾ, ਬਾਕੀ ਤੇਰੇ 'ਤੇ ਅਟੈਕ ਕਰ ਦੇਣਗੇ। ਫਿਰ ਸੋਚ ਕੇ ਕਹਿੰਦਾ ਕਿ ਮੈਂ ਵੱਡੀ ਸਾਰੀ ਕੋਈ ਸੋਟੀ ਲੈ ਕੇ ਜਾਵਾਂ ਨਾਲ? ਅਤੇ Mr. ਸਿਆਣਾ ਕਹਿੰਦਾ ਵੀ ਸੋਟੀ ਵੀ ਉਹਨਾਂ ਨੂੰ ਕੰਟਰੋਲ ਕਰ ਨਹੀਂ ਪਾਏਗੀ। Mr. ਐਜੂਕੇਟਡ ਫਿਰ ਹੋਰ ਸੋਚਣ ਲੱਗਿਆ, ਝੁਕਣਾ ਤਾਂ ਉਹ ਚਾਹੁੰਦਾ ਨਹੀਂ ਸੀ। ਸੋਚ ਸਮਝ ਕੇ ਫਿਰ ਕਹਿੰਦਾ ਕਿ ਜਦੋਂ ਉਹਨੂੰ ਹੱਲ ਨਹੀਂ ਲੱਭਿਆ ਤਾਂ Mr. ਸਿਆਣੇ ਨੂੰ ਕਹਿੰਦਾ ਵੀ ਫਿਰ ਮੈਂ ਕੀ ਕਰਾਂ, ਤੁਸੀਂ ਸਲਾਹ ਦਿਓ। ਉਹ ਕਹਿੰਦਾ ਵੀ ਮੈਨੂੰ ਲੱਗਦਾ ਤੈਨੂੰ ਜਿਹੜਾ ਆਜੜੀ ਹੋਊਗਾ, ਚੁੱਪ ਚਪੀਤੇ ਬਿਨਾਂ ਕੁੱਤਿਆਂ ਨੂੰ ਨੋਟਿਸ ਹੋਏ ਤੂੰ ਆਜੜੀ ਨੂੰ ਮਿਲੀਂ, ਉਹਨੂੰ ਦੱਸੀਂ ਵੀ ਮੈਂ ਇਹ ਖੇਤ ਪਾਰ ਕਰਨੇ ਆ, ਅਤੇ ਉਹ ਤੈਨੂੰ ਮੈਨੂੰ ਲੱਗਦਾ ਆਰਾਮ ਨਾਲ ਕਰਵਾ ਦੂਗਾ, ਤੈਨੂੰ ਕੋਈ ਕੁੱਤੇ ਨੁਕਸਾਨ ਨਹੀਂ ਕਰਦੇ। ਹੈ ਨਾ ਛੋਟੀ ਜਿਹੀ ਗੱਲ, ਪਰ ਕਦੇ ਅਸੀਂ ਪੁੱਛਦੇ ਨਹੀਂ, ਪੁੱਛਣਾ ਅਸੀਂ ਸਮਝਦੇ ਹੀ ਨਹੀਂ, ਕਿਉਂਕਿ ਅਸੀਂ ਬਹੁਤ ਪੜ੍ਹੇ ਲਿਖੇ ਹਾਂ। ਇੰਨੀਆਂ ਸਮੱਸਿਆਵਾਂ, ਇੰਨੀਆਂ ਪ੍ਰੋਬਲਮ ਸਾਡੀ ਲਾਈਫ 'ਚ ਹੁੰਦੀਆਂ ਨੇ ਜਿੰਨੇ ਅਸੀਂ ਅੱਜ ਕੱਲ੍ਹ ਦੇ ਪੜ੍ਹੇ ਲਿਖੇ ਬਣਾ ਲੈਂਦੇ ਹਾਂ। ਆਪਣੀਆਂ ਹੀ ਅਜ਼ੰਪਸ਼ਨਸ ਕਰਦੇ ਹਾਂ ਅਸੀਂ ਵੀ ਪ੍ਰੋਬਲਮ ਐਡੀ ਵੱਡੀ ਆ, ਫਿਰ ਆਪਣੇ ਹੀ ਲੋਜਿਕ ਘੜਦੇ ਹਾਂ, ਫਿਰ ਸੋਲੂਸ਼ਨ ਲੱਭਣ ਦੀ ਕੋਸ਼ਿਸ਼ ਕਰਦੇ ਹਾਂ। ਅਸੀਂ ਇੰਨੀ ਕੰਪਲੀਕੇਟਡ ਕਰ ਲੈਂਦੇ ਹਾਂ ਆਪਣੀ ਲਾਈਫ ਨੂੰ।
ਪਰ 90% ਹੁੰਦਾ ਕੀ ਹੈ ਕਿ ਉਹ ਐਡੀ ਵੱਡੀ ਹੁੰਦੀ ਨਹੀਂ, ਇੰਨੀ ਕੰਪਲੀਕੇਟ ਹੁੰਦੀ ਨਹੀਂ, ਜੇ ਉਹਨੂੰ ਬ੍ਰੇਕ ਡਾਊਨ ਕਰ ਲਿਆ ਜਾਵੇ ਜਾਂ ਕਿਸੇ ਸਿਆਣੇ ਦੀ ਸਲਾਹ ਲਈ ਜਾਵੇ। ਅਸੀਂ ਆਪਣੇ ਬਜ਼ੁਰਗਾਂ ਨੂੰ ਤਾਂ ਕੁਛ ਸਮਝਣੋਂ ਹੀ ਹਟ ਗਏ ਹੁਣ। ਟੀਚਰਸ ਨੂੰ, ਆਪਣੇ ਤੋਂ ਜਿਹੜੇ ਵੱਧ ਤਜਰਬੇਕਾਰ ਆ, ਸਾਨੂੰ ਲੱਗਦਾ ਗੂਗਲ 'ਤੇ ਸਭ ਕੁਛ ਪਿਆ, ਅਸੀਂ ਪੜ੍ਹੇ ਲਿਖੇ ਹਾਂ। ਹੁੰਦਾ ਹੈ ਸਾਡੇ ਸਾਰਿਆਂ ਨਾਲ। ਕਹਿੰਦੇ ਸੁਣੋ ਸਭ ਦੀ, ਕਰੋ ਮਨ ਦੀ। ਇਹਦੇ ਤਹਿਤ ਹੀ ਅਸੀਂ ਜੇ ਕਿਸੇ ਸਿਆਣੇ ਬੰਦੇ ਤੋਂ ਸਲਾਹ ਲੈ ਲਈਏ, ਬੇਸ਼ੱਕ ਕਰਨੀ ਆਪਦੇ ਮਨ ਦੀ ਹੈ, ਤਾਂ ਸਾਨੂੰ ਦਿਮਾਗ 'ਚ ਵਿਚਾਰ ਵਟਾਂਦਰਾ ਕਰਨ ਦਾ ਟਾਈਮ ਮਿਲ ਜਾਂਦਾ। ਮੈਨੂੰ ਇਹ ਕਹਾਣੀ ਬੜੀ ਪਿਆਰੀ ਲੱਗੀ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ, ਮੇਰਾ ਨਾਮ ਹੈ ਜਸਵੀਰ ਕੌਰ ਤੇ ਤੁਸੀਂ ਵੇਖ ਰਹੇ ਹੋ Jdhaliwal Talks. ਜੇ ਤੁਹਾਨੂੰ ਮੇਰੀਆਂ ਸਟੋਰੀਜ਼ ਚੰਗੀਆਂ ਲੱਗਦੀਆਂ ਨੇ, Jdhaliwal Talks ਨੂੰ ਫੋਲੋ ਕਰ ਸਕਦੇ ਹੋ, YouTube channel ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਜੁੜੇ ਰਹੋ ਅਗਲੇ ਹਫਤੇ ਇੱਕ ਨਵੀਂ ਸਟੋਰੀ ਸੁਣਨ ਲਈ। ਸਤਿ ਸ਼੍ਰੀ ਅਕਾਲ।